ਦੋਸਤੋ, ਪਹਿਲਾਂ ਆਹ ਵੀਡੀਓ ਵੇਖਿਓ ਜੋ।
ਆਟਾ ਹੋ ਗਿਆ ਢਿੱਲਾ, ਹੁਣ ਆਟਾ ਜ਼ਿਆਦਾ ਹੋ ਜੂ, ਰੋਟੀਆਂ ਨਹੀਂ ਪਈਆਂ ਰਹਿੰਦੀਆਂ ਸਵੇਰ ਤਾਈਂ। ਜਦੋਂ ਆਪਾਂ ਰਾਤ ਨੂੰ ਕੁੱਤੇ ਨੂੰ ਪਾਉਂਦੇ, ਦਿਨੇ ਕੁੱਤੇ ਨੂੰ ਪਾਉਂਦੇ ਆ, ਉਦੋਂ ਸਵੇਰੇ ਜ਼ਿਆਦਾ ਲਾਹੁਣੀਆਂ ਪੈਂਦੀਆਂ। ਸਵੇਰੇ ਜ਼ਿਆਦਾ ਲਾਹ ਕੇ ਰੱਖ ਦਿੰਦੀ ਆ ਤੇ ਸੁਬਾਹ ਰੋਟੀ ਪਾਉਣੀ ਪੈਂਦੀ ਕੁੱਤਿਆਂ ਨੂੰ ਤੇ ਸ਼ਾਮ ਨੂੰ ਵੀ। ਹੁਣ ਛਾਬਾ ਭਰਿਆ ਪਿਆ ਰੋਟੀਆਂ ਦਾ ਡੱਬਾ।
ਆ Noor Di mummy ਕੀ ਕਹਿ ਰਹੀ ਆ? ਕਹਿੰਦੀ ਆਟਾ ਹੋ ਗਿਆ ਗਿੱਲਾ ਤੇ ਕੱਲ ਨੂੰ ਦੁੱਧ ਪੀ ਗਿਆ ਬਿੱਲਾ, ਤੇ ਫੇਰ ਕੀ ਆਖੂਗੀ?
ਬਿਲਕੁਲ ਸਹੀ ਆ ਯਾਰ। ਦੇਖੋ ਇਹਨਾਂ ਦਾ ਕੰਮ ਵੇਖੋ, ਦੇਖ ਲਓ ਲੋਕੀ ਤਾਂ ਜਿਹੜਾ ਆਟਾ ਹੋ ਗਿਆ ਨਾ, ਅੱਖਾਂ ਤੋਂ ਓਹਲੇ ਗੁੰਨਦੇ ਆ ਪਰਦੇ ਦੇ ਵਿੱਚ, ਤੇ ਔਰਤ ਵੀ ਪਰਦੇ ਦੇ ਵਿੱਚ ਰਹਿੰਦੀ ਆ, ਪਰ ਇਹਨਾਂ ਨੇ ਬੇੜਾ ਹੀ ਗਰਕ ਕੀਤਾ ਪਿਆ ਬਾਈ।
ਪਰਦੇ ਦੇ ਵਿੱਚ। ਯਾਰ ਇਹ ਬੰਦੇ ਨੂੰ ਇੰਨੇ ਲੋਕਾਂ ਨੇ ਲਾਹਣਤਾਂ ਪਾਈਆਂ, ਬੇਸ਼ਰਮ ਬੰਦਾ ਯਾਰ ਸਿਰੇ ਦਾ, ਔਰ ਇਹ ਵੀ ਨਾਲ ਹੀ ਸਿਰੇ ਦੀ ਆ।
ਹਾਂ।
ਬੇਸ਼ਰਮ ਇਹ ਆ ਵੀ ਜਿਹੜੀ ਮੂਹਰੇ ਬਹਿ ਜਾਂਦੀ ਨਿੱਖਰ ਪੁੱਖਰ ਕੇ ਕੈਮਰੇ ਦੇ, ਕਹਿ ਦਿੰਦੀ ਆ ਜਾ ਵੀ ਬਣਾ, ਇਹ ਤਾਂ ਆਪ ਤਿਆਰ ਰਹਿੰਦੀ ਹੈ ਯਾਰ। ਵੇਖੋ ਤੁਸੀਂ ਯਾਰ ਵੀ ਔਰਤ ਜਿਹੜੀ ਹੈ ਕਿ ਨਾ, ਉਹ ਪਰਦੇ ਦੇ ਵਿੱਚ ਹੀ ਆਟਾ ਗੁੰਨਦੀ ਆ ਔਰ ਪਰਦੇ ਦੇ ਵਿੱਚ ਹੀ ਰਹਿੰਦੀ ਜਦੋਂ ਇਹੋ ਜਿਹਾ ਹੋਵੇ।
ਹਾਂ।
ਤੇ ਇਹ ਪਤੰਦਰ ਵੀ ਦੇਖੋ ਸ਼ਰੇਆਮ ਕਿਵੇਂ ਕੈਮਰਾ ਦੇਖੋ ਬਾਈ ਨੇ ਕਿੱਥੇ ਲਾਇਆ ਹੋਇਆ ਇਹਨੇ।
ਬਿਲਕੁਲ ਸਹੀ।
ਜਿੱਥੇ ਲਾਉਣਾ ਸੀ ਲਾਇਆ ਤਾਂ ਕੈਮਰਾ ਉੱਥੇ ਹੀ ਆ, ਆਟੇ ਦਾ ਤਾਂ ਪੱਜ ਹੀ ਆ ਯਾਰ।
ਆਟੇ ਦਾ ਤਾਂ ਪੱਜ ਹੀ ਆ, ਬਿਲਕੁਲ ਸਹੀ ਆ। ਕਿਵੇਂ ਸਾਰਾ ਵਿਊ ਦਾ ਚੱਕਰ ਆ। ਦੇਖੋ ਯਾਰ, ਜਿਹੜਾ ਸੋਸ਼ਲ ਮੀਡੀਆ ਬਣਿਆ ਹੋਇਆ ਨਾ, ਇਸ ਕੰਮ ਵਾਸਤੇ ਨਹੀਂ ਬਣਿਆਗਾ। ਲੋਕਾਂ ਦੀਆਂ ਧੀਆਂ ਭੈਣਾਂ, ਠੀਕ ਆ, ਭਰਾ ਭੈਣ ਬੱਚੇ ਸਾਰੇ ਦੇਖ ਰਹੇ ਹੁੰਦੇ ਆ, ਪਰ ਵੀਡੀਓ ਕਈ ਵਾਰ ਅਚਾਨਕ ਆ ਹੀ ਜਾਂਦੀ ਆ ਹਰੇਕ ਕੋਲੇ, ਕਿਵੇਂ ਨਾ ਕਿਵੇਂ ਕਈ ਵਾਰ ਪਹੁੰਚ ਹੀ ਜਾਂਦੀ ਆ।
ਨਹੀਂ, ਵੀਡੀਓ ਜੇ ਪਾਉਣੀ ਆ ਤੁਸੀਂ, ਕੋਈ ਸੇਧ ਦੇਣ ਵਾਲੀ ਵੀਡੀਓ ਪਾਓ, ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਪਾਓ।
ਕੋਈ ਚੰਗੀ ਸਿੱਖਿਆ ਵਾਲੀ ਵੀਡੀਓ ਪਾਓ
ਸਿੱਖਿਆ ਵਾਲੀ। ਤੁਹਾਡੇ ਅਕਸਰ ਬੱਚੇ ਨੇ ਵੀ ਜ਼ਿੰਦਗੀ ਆਪਦੀ ਬਸਰ ਕਰਨੀ ਆ, ਅਗਾਂਹ ਲੋਕ ਉਹਨੂੰ ਤਾਅਨੇ ਮਾਰਨਗੇ ਵੀ ਤੇਰਾ ਮਾਂ ਪਿਓ ਇਦਾਂ ਕਰਦਾ ਰਿਹਾ, ਇਦਾਂ ਕਰਦਾ ਰਿਹਾ।
ਹਾਂ।
ਕੋਈ ਚੰਗੀ ਸੇਧ ਦੇਣ ਵਾਲੀ ਪਾਓ, ਅਸੀਂ ਵੀ ਲਾਈਕ ਕਰਾਂਗੇ, ਕਮੈਂਟ ਵਧੀਆ ਵਧੀਆ ਕਰਾਂਗੇ। ਹੁਣ ਕੱਲ ਦੀ ਵੀਡੀਓ ਪਾਈ, ਆ ਜੀ ਮੀਂਹ ਪੈ ਗਿਆ, ਆ ਜੀ ਅਸੀਂ ਗੰਢੇ ਪੱਟ ਲਏ, ਆ ਮੀਂਹ ਜੀ ਹਟ ਗਿਆ। ਲੈ ਦੱਸੋ ਵੀਰ ਮੇਰੋ, ਆਹ ਦਿਨ ਵੀ ਇਹਨਾਂ ਦਾ ਆਉਣ ਵਾਲਾ ਵੀ ਕੱਲਾ ਇਹਨਾਂ ਦਾ ਹੱਗਣ ਮੂਤਣ ਇਹਨਾਂ ਨੇ ਨਹੀਂ ਵਿਖਾਇਆਗਾ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਉਹ ਵੀ ਵਿਖਾਉਣ ਲੱਗ ਪੈਣਾ।
ਬਿਲਕੁਲ ਸਹੀ। ਇੱਕ ਗੱਲ ਇੱਕ ਗੱਲ ਹੋਰ ਆ ਬਾਈ, ਦੇਖ, ਜਿੱਦਾਂ ਮਾਂ ਪਿਓ ਕਰਦਾ ਹੁੰਦਾ ਨਾ ਕੰਮ, ਉਦਾਂ ਹੀ ਕੰਮ ਨੂੰ ਵੇਖ ਕੇ ਬੱਚਾ ਸਿੱਖਦਾ ਹੁੰਦਾ, ਆਪਦਾ ਬੱਚਾ ਸਿੱਖਦਾ।
ਇੰਨੇ ਬੇਸ਼ਰਮ ਹੋ ਗਏ ਇਹ।
ਜੇ ਇਹਨਾਂ ਨੇ ਇਹ ਕੰਮ ਚਲਾਇਆ ਨਾ ਮੀਡੀਆ ਤੇ ਨੰਗਪੁਣਾ ਵਿਖਾਉਣਾ ਤੇ ਜਾਂ ਆਹ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲਾ ਵਿਖਾਣਾ, ਕੱਲ੍ਹ ਨੂੰ ਇਹਨਾਂ ਦੇ ਬੱਚੇ ਵੀ ਉਹੀ ਕੰਮ ਕਰਨਗੇ, ਕਿਉਂਕਿ ਮਾਂ ਪਿਓ ਮੁੱਢ ਹੁੰਦਾ ਬੱਚਿਆਂ ਨੂੰ ਸਿੱਖਿਆ ਦੇਣ ਦਾ। ਜੇ ਉਹਨਾਂ ਨੇ ਚੰਗੀ ਸਿੱਖਿਆ ਦੇਤੀ ਤੇ ਚੰਗੇ ਰਾਹ ਤੇ ਤੋਰਤਾ ਤਾਂ ਮਿੱਤਰਾ ਉਹਦੀ ਜ਼ਿੰਦਗੀ ਆ, ਤੇ ਜੇ ਤਾਂ ਇਹ ਆਪ ਮਾੜੇ ਰਾਹ ਤੇ, ਗਾਂਹ ਬੱਚਿਆਂ ਨੇ ਵੀ ਮਾੜੇ ਰਾਹ ਤੇ ਤੁਰਨਾ, ਤਾਂ ਫਿਰ ਜ਼ਿੰਦਗੀ ਤਬਾਹੀ ਆ।
ਇੱਕ ਦੋਸਤੋ ਹੋਰ ਤੁਸੀਂ ਕਹੋ, ਆਹ ਗੱਲ ਧਿਆਨ ਨਾਲ ਸੁਣਿਓ ਜੇ ਇਹਦੀ, Noor Di mummy ਦੀ।
ਵੀ ਕਿੰਨੀਆਂ ਵੀਡੀਓ ਇਹਨਾਂ ਨੇ ਪਾਈਆਂ, ਅੱਜ ਤੱਕ ਤੁਸੀਂ ਇਹਨਾਂ ਦੇ ਘਰੇ ਕੁੱਤਾ ਵੇਖਿਆ ਕੋਈ? ਆਹ ਕਹਿੰਦੀ ਆ ਕੁੱਤੇ ਨੂੰ ਆਥਣੇ ਵੀ ਪਾਉਣੀ ਆ ਰੋਟੀ ਕੁੱਤਿਆਂ ਨੂੰ ਤੇ ਸ਼ਾਮ ਨੂੰ ਵੀ ਪਾਉਣੀ। ਹੁਣ ਇਹ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਕੁੱਤੇ ਕਹਿੰਦੀ ਕਿਹਨੂੰ ਆ। ਇਹ ਹੁਣ ਤੁਸੀਂ ਕਿਆਸਾ ਲਾਉਣਾ ਵੀ ਕੁੱਤੇ ਕਿਹਨੂੰ ਕਹਿੰਦੀ ਆ ਇਹ।
ਕਮੈਂਟਾਂ ਵਿੱਚ ਤੁਸੀਂ ਦੱਸ ਦੇਣਾ ਕੁੱਤਾ ਕਿਹਨੂੰ ਕਹਿੰਦੀ ਆ, ਮਾੜਾ ਸੁਣਿਓ ਗੌਰ ਨਾਲ।
ਜ਼ਿਆਦਾ ਲਾਹੁਣੀਆਂ ਪੈਂਦੀਆਂ, ਸਵੇਰੇ ਜ਼ਿਆਦਾ ਲਾਹ ਕੇ ਰੱਖ ਦਿੰਦੀ ਆ ਤੇ ਸੁਬਾਹ ਰੋਟੀ ਪਾਉਣੀ ਪੈਂਦੀ ਕੁੱਤਿਆਂ ਨੂੰ ਤੇ ਸ਼ਾਮ ਨੂੰ ਵੀ।
ਬਾਕੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਇਸ ਭਰਾ ਨੂੰ ਵੀ। ਓ ਭਰਾਵਾ, ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਲੱਗੀ ਪਈ ਆ, ਕੋਈ ਅਰਦਾਸ ਬੇਨਤੀ ਕਰ ਦਿਆ ਕਰ। ਕੋਈ ਆ ਤਾਂ ਤੇਰੇ ਕੋਲੇ ਮੌਕਾ ਹੈਗਾ ਹੀ ਆ, ਆਥਣ ਸਵੇਰ ਜਦੋਂ ਕੀ ਹੈ ਕੈਮਰਾ ਲੈ ਕੇ ਆਪਦੇ ਘਰ ਵਾਲੀ ਦੇ ਮਗਰ ਹੀ ਤੁਰੇ ਫਿਰਨਾ ਤੂੰ। ਪਰ ਹੁਣ ਅਰਦਾਸ ਬੇਨਤੀ ਕਰ ਵੀ ਸੁੱਖ ਸ਼ਾਂਤੀ ਰਵੇ ਸਾਡੇ ਪੰਜਾਬ ਤੇ, ਸਾਡੇ ਹਿੰਦੁਸਤਾਨ ਤੇ, ਲੜਾਈ ਹਟ ਜੇ, ਲੜਾਈ ਬੰਦ ਹੋ ਜੇ, ਨੁਕਸਾਨ ਨਾ ਹੋਵੇ। ਆਹ ਵੀਡੀਓ ਤਾਂ ਤੂੰ ਹੁਣ ਪਾਉਂਦਾ ਹੀ ਰਹਿਣਾ, ਤੈਨੂੰ ਲੋਕਾਂ ਨੇ ਬੇਸ਼ਰਮੀ ਦਿੱਤੀ ਆ, ਪਰ ਤੇਰੇ ਤਾਂ ਪੱਲੇ ਹੈ ਨਹੀਂ ਕੱਖ।
ਇਹਨੇ ਆਪਦੀ ਔਰਤ ਦੀ ਵੀਡੀਓ ਵਿਖਾਈ ਹੈ ਨਾ, ਵਿਖਾਈ ਜਾਂਦਾ ਉਹਨੂੰ ਜਿਵੇਂ ਕੀ ਕੁਛ ਕਰੀ ਜਾਂਦੀ, ਨਿੱਕੀ ਨਿੱਕੀ ਖਾਣਾ ਪੀਣਾ ਸਾਰਾ ਕੁਛ ਵਿਖਾਈ ਜਾਂਦਾ। ਪਰ ਜਿਹੜਾ ਔਰਤ ਨੂੰ ਅੰਦਾਜ਼ ਪਤਾ ਕਿਹੜਾ ਮਿਲਿਆ ਵਿਆ ਬਾਈ? ਔਰਤ ਨੂੰ ਅੰਦਾਜ਼ ਇਹ ਮਿਲਿਆ ਵਿਆ, ਦੇਖ ਔਰਤ ਇੱਕ ਇਹੋ ਜਿਹੀ ਔਰਤ ਆ, ਜਦੋਂ ਉਸਦਾ ਮਰਦ ਮਰਦਾ ਨਾ ਤੇ ਉਹ ਮਰਦ ਬਣ ਕੇ ਜੀ ਲੈਂਦੀ, ਬੱਚੇ ਪਾਲ ਲੈਂਦੀ ਆ, ਐਡਾ ਉਹਦਾ ਰੁਤਬਾ ਉੱਚਾ। ਠੀਕ ਆ, ਇਹਨਾਂ ਨੇ ਰੁਤਬਾ ਹੀ ਖਰਾਬ ਕੀਤਾ ਪਿਆ, ਸਮਝੋ ਕਹਾਣੀ ਖਤਮ ਕੀਤੀ ਪਈ ਆ, ਸਾਡੇ ਤਾਂ ਸਮਝੋਂ ਬਾਹਰ ਹੀ ਹੋਇਆ ਪਿਆ ਵਾ ਕੰਮ।
ਓਏ ਅਸੀਂ ਤਾਂ ਹੈਰਾਨ ਰਹਿ ਜਾਂਦੇ ਆਂ ਵੇਖ ਕੇ। ਮੈਨੂੰ ਲੱਗਦਾ ਵੀ ਜਿਹੜੇ ਰਿਸ਼ਤੇਦਾਰੀ 'ਚ ਜਾਂਦੇ ਉੱਥੇ ਮੋਬਾਈਲ ਕੱਢ ਕੇ ਬਣਾਉਣ ਲੱਗ ਪੈਂਦੇ ਵੀਡੀਓ ਯਾਰ।
ਬਿਲਕੁਲ ਸਹੀ ਆ।
ਜੇ ਕਿਤੇ ਰਸਤੇ 'ਚ ਕੋਈ ਚੀਜ਼ ਖਰੀਦਣ ਜਾਂਦੇ ਆ, ਉੱਥੇ ਵੀਡੀਓ ਕੱਢ ਕੇ, ਲੈ ਰੋਟੀ ਹੋਟਲਾਂ ਤੇ ਬਹਿ ਕੇ ਵੀ ਰੋਟੀ ਖਾਂਦੇ ਦੇ ਦਿਖਾਉਂਦੇ ਆ। ਓ ਪਤੰਦਰੋ, ਸਾਨੂੰ ਪਤਾ ਹੈ ਤੁਸੀਂ ਰੋਟੀ ਪਾਣੀ ਖਾਂਦੇ ਆ, ਵਧੀਆ ਖਾਂਦੇ ਆ, ਤਾਂ ਹੀ ਤੁਸੀਂ ਜਿਉਂਦੇ ਆ।
ਤਾਂ ਹੀ ਤੁਸੀਂ ਜਿਉਂਦੇ ਆ।
ਦੱਸ, ਹੱਦ ਆ ਯਾਰ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਤੱਕ ਪਹੁੰਚ ਜੇ ਮਾੜੀ ਮੋਟੀ, ਹੋ ਸਕਦਾ ਵੀ ਸਾਡੀ ਗੱਲ ਸੁਣ ਕੇ ਅਕਲ ਆ ਜੇ ਮਾੜੀ ਮੋਟੀ।
ਬਿਲਕੁਲ ਸਹੀ ਆ।
ਪਰ ਵੈਸੇ ਲੱਗਦੀ ਤਾਂ ਹੈ ਨੀ ਗੀ, ਕਿਉਂਕਿ ਸਾਡੇ ਤੋਂ ਪਹਿਲਾਂ ਵੀ ਬਹੁਤ ਭਰਾਵਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਆ, ਪਰ ਨਹੀਂ, ਨਾ ਇਹ ਕਮੈਂਟ ਪੜ੍ਹਦੇ ਆ, ਪੜ੍ਹਦੇ ਹੋਣਗੇ, ਬਸ ਇਹਨਾਂ ਨੂੰ ਉਹ ਚੱਕਰ ਹੈ ਨੀ ਗਾ ਵੀ ਭਾਈ ਅਸੀਂ ਤਾਂ ਆਪਦੀ ਲਾਈਨ ਸਿੱਧੀ ਆ ਬਸ ਤੇ ਸਿੱਧੀ ਰਹਿਣਾ।
ਦੋਸਤੋ, ਆਪਣਾ ਕੰਮ ਪਤਾ ਕੀ ਆ? ਪੰਜਾਬ ਨੂੰ ਸਾਫ਼ ਸੁਥਰਾ ਬਣਾਈਏ, ਸੋਸ਼ਲ ਮੀਡੀਆ ਨੂੰ ਵੀ ਸਾਫ਼ ਸੁਥਰਾ ਬਣਾਈਏ। ਜੇ ਸੋਸ਼ਲ ਮੀਡੀਆ ਸਾਫ਼ ਸੁਥਰਾ ਤੇ ਪੰਜਾਬ ਵੀ ਸਾਫ਼ ਸੁਥਰਾ ਹੋਣਾ। ਚੰਗੀਆਂ ਗੱਲਾਂ ਪਾਓ, ਚੰਗੀਆਂ ਕੰਟੈਂਟ ਪਾਓ ਯਾਰ। ਹੋਰ ਵੀ ਭੈਣਾਂ ਬਹੁਤ ਵਲੌਗ ਬਣਾਉਂਦੀਆਂ, ਕੰਟੈਂਟ ਪਾਉਂਦੀਆਂ ਯਾਰ, ਸਿਰੇ ਸਿਰੇ ਹੁੰਦੇ, ਬਹੁਤ ਸੋਹਣੇ ਸੋਹਣੇ ਕੰਟੈਂਟ ਹੁੰਦੇ ਉਹਨਾਂ ਦੇ। ਆਪਾਂ ਨਾਂ ਨਹੀਂ ਲੈ ਸਕਦੇ ਗੇ, ਕਿਉਂਕਿ ਯਾਰ ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਉਹਨਾਂ ਦਾ ਨਹੀਂ ਨਾਂ ਲੈ ਸਕਦੇ, ਕਿਉਂਕਿ ਉਹ ਯਾਰ ਚੰਗੇ ਕੰਟੈਂਟ ਪਾਉਂਦੀਆਂ। ਆਪਾਂ ਇਹਨਾਂ ਦੇ ਬਰਾਬਰ ਕਿਉਂ ਰੱਖੀਏ ਉਹਨਾਂ ਨੂੰ ਯਾਰ? ਠੀਕ ਆ, ਬਾਕੀ ਦੋਸਤੋ ਵੀਡੀਓ ਨੂੰ ਸ਼ੇਅਰ ਕਰਿਓ।
ਕੱਲ ਇੱਕ ਮੈਂ ਇਹ ਮੈਡਮ ਦੀ ਵੀਡੀਓ ਦੇਖੀ, ਸ਼ੁਕਰ ਆ ਇਹ ਵੀਡੀਓ ਦੇ ਵਿੱਚ ਆਪਦਾ ਸਹੁਰੇ ਨੂੰ ਵੀ ਵਿਖਾਇਆ, ਵਿਚਾਰਾ ਉਹ ਭਗਤ ਪਿਆ। ਕਹਿੰਦੀ ਲੈ ਹੁਣ ਮੈਂ ਬਾਪੂ ਜੀ ਨੂੰ ਚਾਹ ਫੜਾਉਣ ਚੱਲੀ ਆਂ। ਦੱਸ ਯਾਰ, ਹੱਦ ਆ।
ਚਲੋ ਕੋਈ ਨਹੀਂ, ਚਾਹ ਫੜਾ, ਸੇਵਾ ਕਰ, ਪਰ ਇੰਨਾ ਵੀ ਨਾ ਕੁਛ ਗੰਦ ਪਿੱਲ ਜਿਹਾ ਵਿਖਾ ਦੋਸਤੋ। ਬਾਕੀ ਤੁਸੀਂ ਯਾਰ ਦੱਸ ਹੀ ਦੇਣਾ ਵਾ ਹਨਾ, ਤੁਸੀਂ ਸਾਡੇ ਨਾਲੋਂ ਵੀ ਸਿਆਣੇ ਆ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।